ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਆਪਾਂ ਅੱਜ ਬਿਛੌੜੀ ਵਾਲੇ ਰਾਹ 'ਚ ਖੜੇ ਆ। ਮੇਰੇ ਪਿੰਡ ਨੂੰ ਰਸਤਾ ਜਾਂਦਾ ਖਰੋੜ ਨੂੰ। ਇਹ ਖੱਡ ਆ ਬਿਛੌੜੀ ਦੀ, ਖਰੋੜ ਦੀ, ਇਹ ਸਾਰਾ ਲੰਘ ਰਹੀ ਰਾਤਾ ਰਸਤਾ ਜਿਹੜਾ ਇਹ ਬਲਾਚੌਰ ਨੂੰ ਇਹ ਰਸਤਾ ਜਾਂਦਾ ਆ। ਮੈਂ ਤੁਹਾਨੂੰ ਪਿਛਲੀ ਦਿਨੀ ਦੋ ਚਾਰ ਦਿਨਾਂ ਤੇ ਮੀਂਹ ਬਹੁਤ ਪੈਂਦੇ ਆ ਰਹੇ ਸੀ, ਮੈਂ ਤੁਹਾਨੂੰ ਇਹ ਲਾਈਵ ਇੱਥੋਂ ਕਰਕੇ ਦਿਖਾਇਆ ਵੀ ਸੀਗਾ। ਆਹ ਪਹਿਲਾ ਟੋਆ ਸੀ, ਬਹੁਤ ਜ਼ਿਆਦਾ ਵੱਡਾ ਟੋਆ ਸੀ। ਇਹ ਟੋਏ ਦੇ ਵਿੱਚ ਮਿੱਟੀ ਜਿਹੜੀ ਰਾਤੀ ਕੱਲ ਸਵੇਰ ਤੋਂ ਲੱਗੇ ਸੀ ਭਰਾ ਸਾਡੇ ਬਿਛੌੜੀ ਤੋਂ, ਤੇ ਜਿਹੜੇ ਭਰਾ ਲੱਗੇ ਸੀਗੇ ਉਹਨਾਂ ਨੇ ਇਹ ਰਸਤਾ ਜਿਹੜੀਆਂ ਮਿੱਟੀ ਦੀਆਂ ਟਰਾਲੀਆਂ ਪਾ ਕੇ ਐਨ ਵਧੀਆ ਕਰਾਹ ਲਾ ਕੇ ਸਾਰੇ ਬਿਛੌੜੀ ਦੇ ਨਗਰ ਵੱਲੋਂ, ਸਾਰੇ ਬਿਛੌੜੀ ਦੇ ਭਰਾਵਾਂ ਵੱਲੋਂ ਜਿਨ੍ਹਾਂ ਨੇ ਇਹ ਰਸਤੇ ਨੂੰ ਚਾਲੂ ਕੀਤਾ। ਇਹ ਲੰਘਦਾਰੀ ਲੋਕਾਂ ਨੂੰ ਬਹੁਤ ਪਰੇਸ਼ਾਨੀ ਆਈ ਆ ਇਸ ਰਸਤੇ ਦੇ, ਬਹੁਤ ਜ਼ਿਆਦਾ ਪ੍ਰੋਬਲਮ। ਜਿੱਦਾਂ ਪੋਜੇਵਾਲ ਸਰਾਂ ਦੀ ਸੜਕ ਆ ਇਹ, ਆਨੰਦਪੁਰ ਸੜਕ ਨੂੰ, ਆਨੰਦਪੁਰ ਵਾਲਾ ਰੋਡ ਆ ਇਹ, ਬਲਾਚੌਰ ਨੂੰ ਜਾਂਦਾ ਆ। ਤੇ ਉਧਰੋਂ ਪੋਜੇਵਾਲ ਸਰਾਂ ਵੱਲੋਂ ਜਿੰਨੇ ਵੀ ਪਿੰਡ ਪਿੰਡ ਚਣਿਆਣੀ ਖੁਰਦ, ਜਾਂ ਮੈਂ ਹੁਣ ਨਾਮ ਲਵਾਂ ਤਾਂ ਵੀਡੀਓ ਲੰਬੀ ਹੋ ਜਾਣੀ ਆ। ਤੇ ਉਧਰੋਂ ਜਿੰਨੇ ਵੀ ਜਾਣੀ ਕਿ ਯੂਥ ਆਉਂਦਾ ਪਿਆ, ਇੱਧਰੋਂ ਲੰਘ ਕੇ ਆਉਂਦਾ ਪਿਆ, ਇੱਧਰੋਂ ਲੰਘਦੇ ਆ ਸਾਰੇ। ਤੇ ਇਹ ਸਾਰਾ ਜਿਹੜਾ ਕੰਮ ਕਰਾਇਆ ਗਿਆ, ਇੱਧਰੋਂ ਮਿੱਟੀ ਪਵਾਈ ਗਈ। ਆਹ ਟੋਏ ਮੈਂ ਤੁਹਾਨੂੰ ਉਦਣ ਲਾਈਵ 'ਚ ਦਿਖਾ ਲਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਇਹ ਲਾਈਵ ਦੇ ਵਿੱਚ ਇਹ ਬਿਛੌੜੀ ਵਾਲੇ ਭਰਾਵਾਂ ਵੱਲੋਂ ਜਿੰਨੇ ਵੀ ਭਰਾ ਸਾਰੇ, ਜਿੰਨੇ ਵੀ ਬਿਛੌੜੀ ਦੇ ਭਰਾ ਰਲ ਕੇ, ਵਿੱਚ ਸਾਡੇ ਖਰੋੜ ਦੇ ਭਰਾਵਾਂ ਨੇ ਰਲ ਕੇ ਤੇ ਇਹ ਮਿੱਟੀ ਜਿਹੜੀ ਪਾਈ ਗਈ ਜਾਂ ਰਾਤੀ ਬਿਛੌੜੀ ਦੇ ਭਰਾਵਾਂ ਵੱਲੋਂ ਰਲ ਕੇ ਕਰਾਹ ਲਾਇਆ ਗਿਆ। ਇਹ ਸਾਰਾ ਬਹੁਤ ਹੀ ਜ਼ਿਆਦਾ ਰਸਤਾ ਖਰਾਬ ਸੀਗਾ ਤੇ ਆਵਾਜਾਈ ਨੂੰ ਲੰਘਣ ਨੂੰ ਜਿਹੜੇ ਉਹਨਾਂ ਨੂੰ ਲੰਘਦਾ ਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਇੱਧਰੋਂ ਲੰਘਣ ਨੂੰ, ਤੇ ਹੁਣ ਇਹ ਰਸਤਾ ਚਾਲੂ ਹੋ ਗਿਆ ਆ। ਬਹੁਤ ਵਧੀਆ ਕੰਮ ਕੀਤਾ ਬਿਛੌੜੀ ਦੇ ਸਾਰੇ ਭਰਾਵਾਂ ਨੇ, ਸਾਰੀ ਯੂਥ ਨੇ ਰਲ ਕੇ। ਇੱਥੇ ਟੋਏ ਬਹੁਤ ਵੱਡੇ ਪਏ ਹੋਏ ਸੀਗੇ, ਉੱਦਣ ਮੈਂ ਤੁਹਾਨੂੰ ਲਾਈਵ ਦੇ ਵਿੱਚ ਦਿਖਾਇਆ ਵੀ, ਤੇ ਤੁਸੀਂ ਦੇਖ ਸਕਦੇ ਹੋ ਇਹ ਇੱਧਰੋਂ ਖਰੋੜ ਵਾਲਾ ਰਸਤਾ ਜਿਹੜਾ ਬਿਛੌੜੀ ਨੂੰ ਰਲਦਾ ਆ, ਇਹ ਉਹ ਰਸਤਾ ਆ। ਉੱਦਣ ਜ਼ਿਆਦਾ ਇੱਧਰ ਪਾੜ ਪਿਆ ਵਾ ਸੀਗਾ ਬਹੁਤ ਜ਼ਿਆਦਾ, ਤੇ ਇਹ ਮਿੱਟੀ ਮੁੱਟੀ ਪਾ ਕੇ ਇੱਥੇ ਤੇ ਕਰਾਹ ਲਾ ਕੇ ਐਨ ਵਧੀਆ ਬਣਾ ਦਿੱਤਾ ਬਿਛੌੜੀ ਦੇ ਸਾਰੇ ਭਰਾਵਾਂ ਵੱਲੋਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ, ਸਾਰਿਆਂ ਦਾ ਤਹਿ ਦਿਲ ਤੋਂ ਸਾਰਿਆਂ ਦਾ ਧੰਨਵਾਦ ਆ ਬਈ ਜਿਹੜੇ ਲੰਘਣ ਵਾਲੇ ਨੂੰ ਜਿਹੜੀ ਪਰੇਸ਼ਾਨੀ ਆਉਂਦੀ ਸੀ, ਹੁਣ ਪਰੇਸ਼ਾਨੀ ਨਾ ਆਊਗੀ। ਤੇ ਇੱਥੇ ਨਹੀਂ ਤਾਂ ਕੋਈ ਜੇ ਐਡ- ਐਡੇ ਟੋਏ ਸੀਗੇ ਨਾ ਇੱਥੇ, ਬਈ ਕੋਈ ਨਾ ਕੋਈ ਇੱਧਰੋਂ ਜੇ ਆਉਂਦਾ ਤਾਂ ਵਿੱਚ ਵੱਜਦਾ ਤਾਂ ਕਿਸੇ ਨਾ ਕਿਸੇ ਦੀ ਬਹੁਤ ਜ਼ਿਆਦਾ ਉਹਨੂੰ ਪਰੇਸ਼ਾਨੀ ਆ ਸਕਦੀ ਸੀਗੀ, ਤੇ ਕੋਈ ਕਿਸੇ ਦੀ ਲੱਤ ਬਾਂਹ ਟੁੱਟ ਜਾਂਦੀ ਤਾਂ ਨੁਕਸਾਨ ਹੋ ਸਕਦਾ ਸੀ, ਕਿਸੇ ਦਾ ਮੋਟਰਸਾਈਕਲ ਦਾ ਨੁਕਸਾਨ ਹੋ ਸਕਦਾ ਸੀ। ਪਰ ਬਿਛੌੜੀ ਦੇ ਭਰਾਵਾਂ ਵੱਲੋਂ ਸਾਰਿਆਂ ਵੱਲੋਂ ਰਲ ਕੇ ਇਹ ਕੰਮ ਕੀਤਾ ਗਿਆ, ਬਹੁਤ ਧੰਨਵਾਦੀ ਹਾਂ ਜੀ। ਬਾਕੀ ਪਿਆਰ ਕਰਦੇ ਰਹੋ pb20 balachaur ਦੇ ਚੈਨਲ ਨੂੰ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ, ਨਵੀਂ ਅਪਡੇਟ ਹੋਈ ਜ਼ਰੂਰ ਦਵਾਂਗੇ ਜੀ। ਧੰਨਵਾਦ ਸਾਰੇ ਭਰਾਵਾਂ ਦਾ।